ਅੱਜ ਦੇ ਟਾਈਮ 'ਚ ਜ਼ਿਆਦਾ, ਕਿਉਂਕਿ ਅੱਜ ਲੋਕ ਨਾ ਬਿਜ਼ੀ ਬਹੁਤ ਹੋ ਗਏ ਆ। ਪਹਿਲਾਂ ਟਾਈਮ ਦਿੰਦੇ ਸੀਗੇ ਆਪਣੀ ਫੈਮਲੀਜ਼ ਨੂੰ, ਹੁਣ ਲੋਕੀ ਆਪਣੇ ਆਪਣੇ ਕੰਮਾਂ 'ਚ ਨੇ, ਬੱਚੇ ਵੀ ਆਪਣੇ ਆਪਣੇ ਕੰਮਾਂ 'ਚ ਨੇ, ਪੇਰੈਂਟਸ ਵੀ ਆਪਣੇ ਆਪਣੇ ਕੰਮਾਂ 'ਚ ਨੇ। ਸਾਰਿਆਂ ਨੂੰ ਇਹ ਚੀਜ਼ ਅ, ਦੇਖ ਕੇ ਫਿਲਮ ਨੂੰ ਸਮਝਣੀ ਜ਼ਰੂਰ ਚਾਹੀਦੀ ਹੈ। ਪੁਖਰਾਜ ਐਕਸਪੈਰੀਮੈਂਟਸ ਬਹੁਤ ਕਰਦਾ ਤੇ ਸਕਸੈਸਫੁਲ ਐਕਸਪੈਰੀਮੈਂਟਸ ਕਰਦਾ ਉਹ।
ਤੇ ਤੁਸੀਂ ਭੱਲਾ ਜੀ ਦੀ ਗੱਲ ਕੀਤੀ ਹੈ, ਮੈਨੂੰ ਲੱਗਦਾ ਜੇ ਇਸ ਸਮੇਂ ਭੱਲਾ ਜੀ ਹੁੰਦੇ ਤਾਂ ਉਹਨਾਂ ਨੂੰ ਮਾਣ ਮਹਿਸੂਸ ਹੁੰਦਾ।
ਬਿਲਕੁਲ ਬਿਲਕੁਲ, ਅਸੀਂ ਸਾਰੇ ਮਿਸ ਕਰ ਰਹੇ ਹਾਂ ਉਹਨਾਂ ਨੂੰ ਅੱਜ, ਬਹੁਤ ਮਿਸ ਕਰ ਰਹੇ ਹਾਂ ਜ਼ਿਆਦਾ, ਕਿਉਂਕਿ ਪੁਖਰਾਜ ਦੀ ਪਹਿਲੀ ਫਿਲਮ ਹੈ, ਪਹਿਲਾ ਪ੍ਰੋਜੈਕਟ ਹੈ ਅੰਕਲ ਤੋਂ ਬਾਅਦ।
ਕਿਵੇਂ ਦੀ ਲੱਗੀ ਤੁਹਾਨੂੰ ਫਿਲਮ?
ਵਧੀਆ, ਤੁਸੀਂ ਦੱਸੋ ਕਿਦਾਂ ਤੁਸੀਂ ਦੇਖੀ ਮੂਵੀ?
ਬਹੁਤ ਸੋਹਣੀ ਲੱਗੀ।
ਬਹੁਤ ਅੱਛੀ। ਤੁਹਾਨੂੰ ਮੀਡੀਆ ਨੂੰ ਸਾਡੇ ਨੂੰ ਵਧੀਆ ਲੱਗੀ ਮੂਵੀ, ਇਹਦਾ ਮਤਲਬ ਪਾਸ ਹੈ, ਕਿਉਂਕਿ ਅਹ, ਵੈਸੇ ਵੀ ਕਿਉਂ ਨਾ ਹੋਵੇ, ਕਿਉਂਕਿ ਸਬਜੈਕਟ ਬਹੁਤ ਅੱਛਾ ਹੈ, ਡਿਵੋਸ਼ਨਲ ਵੀ ਹੈ, ਕੁਝ ਜਿਹੜੇ ਸੋਸ਼ਲ ਇਸ਼ੂਜ਼ ਨੇ ਉਹਨਾਂ ਤੇ ਹੈ। ਸੋ ਮੈਂ ਕਹਿੰਦਾ ਸਾਰੇ ਜਣੇ ਜ਼ਰੂਰ ਦੇਖਣਾ। ਉਹ ਸਾਡੇ ਮੀਡੀਆ ਨੂੰ ਵਧੀਆ ਲੱਗੀ ਹੈ, ਲੋਕਾਂ ਨੂੰ ਵੀ ਵਧੀਆ ਲੱਗੂਗੀ ਇਹ।
ਤੇ ਮੈਂ ਉਹੀ ਗੱਲ ਕਰਨ ਲੱਗੀ ਸੀ ਵੀ ਅਸੀਂ ਜਦ ਨਾਮ ਵੀ ਸੁਣਦੇ ਆ ਨਾ ਤਾਂ ਚਲੋ ਬੁਲਾਵਾ ਆਇਆ ਹੈ, ਅਸੀਂ ਇਮੇਜਿਨ ਵੀ ਨਹੀਂ ਕਰ ਸਕਦੇ ਵੀ ਮੂਵੀ ਵਿੱਚ ਇੰਨਾ ਕੁਝ ਦੇਖਣ ਨੂੰ ਮਿਲੂਗਾ ਸਾਨੂੰ। ਸੋਸ਼ਲ ਇਸ਼ੂ ਜਿਵੇਂ ਰਿਸ਼ਤਿਆਂ ਦੀ ਗੱਲ ਵੀ ਕੀਤੀ ਗਈ ਹੈ, ਬੱਚਿਆਂ ਨੂੰ ਟਾਈਮ ਵੀ ਦੇਣਾ ਚਾਹੀਦਾ, ਉਹ ਵੀ ਗੱਲ ਕੀਤੀ ਗਈ ਹੈ।
ਨਹੀਂ, ਬਿਲਕੁਲ ਬਿਲਕੁਲ, ਇਹ ਸਾਰੀ ਚੀਜ਼ਾਂ ਛੋਟੀ ਛੋਟੀ ਚੀਜ਼ਾਂ ਨੇ ਆ, ਜੋ ਰਾਈਟਰਸ ਨੇ, ਡਾਇਰੈਕਟਰਸ ਨੇ ਇਹ ਚੀਜ਼ਾਂ ਪਿਕ ਕੀਤੀਆਂ ਨੇ। I think ਇਹ ਚੀਜ਼ਾਂ ਦੀ ਲੋੜ ਹੈ- ਹੈਗੀ ਆ ਅੱਜ ਦੇ ਟਾਈਮ 'ਚ ਜ਼ਿਆਦਾ, ਕਿਉਂਕਿ ਅੱਜ ਲੋਕ ਨਾ ਬਿਜ਼ੀ ਬਹੁਤ ਹੋ ਗਏ ਆ। ਪਹਿਲਾਂ ਟਾਈਮ ਦਿੰਦੇ ਸੀਗੇ ਆਪਣੀ ਫੈਮਲੀਜ਼ ਨੂੰ, ਹੁਣ ਲੋਕੀ ਆਪਣੇ ਆਪਣੇ ਕੰਮਾਂ 'ਚ ਨੇ, ਬੱਚੇ ਵੀ ਆਪਣੇ ਆਪਣੇ ਕੰਮਾਂ 'ਚ ਨੇ, ਪੇਰੈਂਟਸ ਵੀ ਆਪਣੇ ਆਪਣੇ ਕੰਮਾਂ 'ਚ ਨੇ। ਸੋ I think ਸਾਰਿਆਂ ਨੂੰ ਇਹ ਚੀਜ਼ ਅ, ਦੇਖ ਕੇ ਫਿਲਮ ਨੂੰ ਸਮਝਣੀ ਜ਼ਰੂਰ ਚਾਹੀਦੀ ਹੈ ਕਿ ਤੁਸੀਂ ਆਪ ਇਕੱਠੇ ਹੋਵੋਗੇ, ਤੁਸੀਂ ਇਕੱਠੇ ਰਹੋਗੇ ਤੇ ਅ, ਇੱਕ ਫੈਮਿਲੀ ਇੱਕ ਮੁੱਠੀ ਦੀ ਤਰ੍ਹਾਂ ਹੁੰਦੀ ਹੈ, ਰਾਈਟ? ਤੇ ਜਿੰਨਾ ਫੈਮਿਲੀ 'ਚ ਏਕਾ ਰਹੂਗਾ, ਉਨਾ ਹੀ ਅ, ਚੀਜ਼ਾਂ 'ਚ ਸਟ੍ਰੈਸ ਘੱਟ ਹੋਊਗਾ। ਯਾ,
ਤੇ ਪੁਖਰਾਜ ਦੀ ਐਕਟਿੰਗ ਕਿਵੇਂ ਲੱਗੀ ਤੁਹਾਨੂੰ?
ਆਲਵੇਜ਼ ਵਧੀਆ, ਉਹ ਅੱਛਾ ਐਕਟਰ ਹੈ, ਅੱਛਾ ਪਰਫਾਰਮਰ ਹੈ ਤੇ ਉਹਨੂੰ you know I think ਅਸੀਂ ਮਤਲਬ ਬਚਪਨ ਤੋਂ ਜਾਣਦੇ ਹਾਂ, ਉਹ ਬਚਪਨ 'ਚ ਉਹਦੇ ਅੰਦਰ ਉਹ ਚੀਜ਼ ਸੀਗੀ ਆਬਵੀਅਸਲੀ, ਕਿਉਂਕਿ ਜੀਨਸ 'ਚ ਹੈ। ਤੇ ਅ, ਜਿਵੇਂ ਅੰਕਲ ਬਾਕਮਾਲ ਨੇ, ਉਦਾਂ ਹੀ ਸਾਡਾ ਭਰਾ ਪੁੱਖੀ ਬਹੁਤ ਕਾ ਬਾਕਮਾਲ ਪੁਖਰਾਜ ਅ, ਉਹਨੇ ਕੰਮ ਕੀਤਾ ਇਹਦੇ ਵਿੱਚ। ਪਹਿਲਾਂ ਵੀ ਉਹਨੇ ਜਿੰਨੀਆਂ ਮੂਵੀਜ਼ ਕੀਤੀਆਂ, ਉਹਨਾਂ ਤੋਂ ਥੋੜਾ ਡਿਫਰੈਂਟ ਇਸ ਵਾਰੀ ਉਹਨੇ ਸਬਜੈਕਟ ਚੁਣਿਆ। ਤੇ ਅ, ਕਈ ਲੋਕ ਐਸੇ ਹੁੰਦੇ ਨੇ ਨਾ, ਉਹ ਅ, ਜੱਕ ਜਾਂਦੇ ਨੇ ਥੋੜਾ ਜਿਹਾ ਕਈ ਵਾਰੀ ਪ੍ਰੋਜੈਕਟਸ ਨੂੰ ਲੈ ਕੇ, ਸਕ੍ਰਿਪਟ ਨੂੰ ਲੈ ਕੇ, ਸਟੋਰੀਜ਼ ਨੂੰ ਲੈ ਕੇ। ਤੇ I think Pukhraj experiments ਬਹੁਤ ਕਰਦਾ ਤੇ ਸਕਸੈਸਫੁਲ ਐਕਸਪੈਰੀਮੈਂਟਸ ਕਰਦਾ ਉਹ।
ਤੇ ਤੁਸੀਂ ਭੱਲਾ ਜੀ ਦੀ ਗੱਲ ਕੀਤੀ ਹੈ, ਮੈਨੂੰ ਲੱਗਦਾ ਜੇ ਇਸ ਸਮੇਂ ਭੱਲਾ ਜੀ ਹੁੰਦੇ ਤਾਂ ਉਹਨਾਂ ਨੂੰ ਮਾਣ ਮਹਿਸੂਸ ਹੁੰਦਾ।
ਬਿਲਕੁਲ ਬਿਲਕੁਲ, ਅਸੀਂ ਸਾਰੇ ਮਿਸ ਕਰ ਰਹੇ ਹਾਂ ਉਹਨਾਂ ਨੂੰ ਅੱਜ, ਬਹੁਤ ਮਿਸ ਕਰ ਰਹੇ ਹਾਂ ਜ਼ਿਆਦਾ, ਕਿਉਂਕਿ ਪੁਖਰਾਜ ਦੀ ਪਹਿਲੀ ਫਿਲਮ ਹੈ, ਪਹਿਲਾ ਪ੍ਰੋਜੈਕਟ ਹੈ ਅੰਕਲ ਤੋਂ ਬਾਅਦ। ਤੇ ਅ, ਅਸੀਂ ਸਾਰੇ ਦੋਸਤ ਆਏ ਹਾਂ ਜਿਹਨੂੰ ਸਪੋਰਟ ਕਰਨ ਵਾਸਤੇ ਤੇ ਉਹਦੇ ਨਾਲ ਖੜ ਹਮੇਸ਼ਾ ਖੜੇ ਹਾਂ, ਅੱਗੇ ਵੀ ਹਮੇਸ਼ਾ ਖੜਨਾ ਹੀ ਹੈ। ਤੇ ਬਟ ਇਦਾਂ ਕਿ ਵੀ ਅੱਜ ਅ, ਮਹੀਨਾ ਹੋ ਗਿਆ ਉਹ ਸਟ੍ਰੈਟਜੀ ਸੌਰੀ ਜੋ ਵੀ ਉਹ ਉਹ ਟ੍ਰੈਜੇਡੀ ਹੋਈ ਸੀਗੀ, ਤੇ ਮਤਲਬ ਅਸੀਂ ਮਤਲਬ ਹੁਣ ਤੁਸੀਂ ਦੇਖੋਗੇ ਮੇਰੇ ਮੇਰੇ ਤੋਂ ਬੋਲ ਵੀ ਨਹੀਂ ਹੋ ਰਿਹਾ, ਮਤਲਬ ਆਮ ਗੈਟਿੰਗ ਇਮੋਸ਼ਨਲ ਉਹ ਅੰਕਲ ਨੂੰ ਯਾਦ ਕਰਕੇ, ਕਿਉਂਕਿ ਉਹ ਸਾਡੀ ਮੈਮਰੀਜ਼ ਬਹੁਤ ਨੇ ਉਹਨਾਂ ਦੇ ਨਾਲ। ਤੇ ਅਸੀਂ ਮਤਲਬ ਜਿੰਨਾ ਹੋ ਸਕਦਾ ਅਸੀਂ ਆਪਣੇ ਵੱਲੋਂ ਪੁਖਰਾਜ ਨਾਲ ਜਿੰਨਾ ਜਿੰਨੇ ਜੋਗੇ ਹੈਗੇ ਅਸੀਂ ਖੜੇ ਆ, ਹਮੇਸ਼ਾ ਖੜੇ ਆ। ਬਾਕੀ ਪੁਖਰਾਜ ਬਹੁਤ ਸਟਰੋਂਗ ਹੈ, ਉਹਨੇ ਬਹੁਤ ਪ੍ਰੋਫੈਸ਼ਨਲੀ, ਬਹੁਤ ਸਟਰੈਂਥ ਨਾਲ ਸਾਰੀ ਸਾਰੀ ਚੀਜ਼ਾਂ ਨਾਲ ਡੀਲ ਕੀਤਾ ਉਹਨੇ, ਤੇ I think ਅੱਗੇ ਵੀ ਉਹ ਹਮੇਸ਼ਾ ਇਦਾਂ ਹੀ ਕਰਦਾ ਰਹੂਗਾ।
ਬਿਲਕੁਲ, ਤੇ ਮੈਨੂੰ ਲੱਗਦਾ ਹੈ ਤੁਹਾਡੇ ਵਰਗੇ ਜੇ ਯਾਰ ਹੋਣ ਤਾਂ ਫਿਰ ਪਰਿਵਾਰ ਹੀ ਹੁੰਦਾ ਹੈ ਇੱਕ ਵਰਗਾ।
ਨਹੀਂ, ਬਿਲਕੁਲ, ਅਸੀਂ ਪਰਿਵਾਰ ਹੈਗੇ ਆ ਸ਼ੁਰੂ ਤੋਂ, ਬਚਪਨ ਤੋਂ, ਤੇ ਹਮੇਸ਼ਾ ਅੱਗੇ ਰਵਾਂਗੇ ਮਰਦੇ ਦਮ ਤੱਕ, ਅਗਲੇ ਜਨਮਾਂ ਤੱਕ। ਸੋ I think ਜਿੱਥੇ ਪੁਖਰਾਜ ਅ, ਸਾਡੇ ਨਾਲ ਹਮੇਸ਼ਾ ਖੜੇ ਆ, ਪਾਪਾ ਦੇ ਟਾਈਮ ਖੜੇ ਆ, ਪਾਪਾ ਤੋਂ ਪਹਿਲਾਂ ਵੀ, ਹੁਣ ਵੀ, ਤੇ ਅਸੀਂ ਵੀ ਹੁਣ ਵੇਲਾ ਸਾਡਾ ਇਹ ਹੈ ਕਿ ਵੀ ਅਸੀਂ ਪੁਖਰਾਜ ਨਾਲ ਹੁਣ ਇਕੱਠੇ ਹੋਈਏ, ਕਿਉਂਕਿ ਜਦੋਂ ਉਹਨੂੰ ਸ- ਸਭ ਤੋਂ ਜ਼ਿਆਦਾ ਜ਼ਰੂਰਤ ਆਪਣੇ ਅ, ਜਿਗਰੀਆਂ ਦੀ, ਆਪਣੇ ਨੇੜੇ ਜਿਹੜੇ ਉਹਦੇ ਦੋਸਤ ਮਿੱਤਰ ਨੇ, ਉਹਦੇ ਉਹਦੇ ਫੈਮਿਲੀ ਮੈਂਬਰਸ ਨੇ, ਤੇ ਅਸੀਂ ਸਾਰੇ ਉਹਦੇ ਨਾਲ ਉੱਦਾਂ ਹੀ ਉਹਦੀ ਬਾਹਾਂ ਬਣ ਕੇ ਖੜੇ ਆ, ਉਹਦੇ ਸ਼ੋਲਡਰਸ ਬਣ ਕੇ ਖੜੇ ਆ ਉਹਦੇ ਨਾਲ।
Thank you.
Thank you, thank you.